ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦਿਨ ਸ਼ਨੀਵਾਰ ਹੈ ਤੇ ਆਪਾਂ ਨੂੰ ਛੁੱਟੀ ਆ ਤੇ ਅੱਜ ਲੈਣ ਜਾ ਰਹੇ ਆ ਘਰ ਦਾ ਸਮਾਨ, ਖਾਣ ਪੀਣ ਦਾ ਸਾਰਾ। ਤੇ ਮੌਸਮ ਹੱਲੇ ਵੀ ਖਰਾਬ ਹੀ ਆ, ਠੰਡ ਬਹੁਤ ਆ। ਵੈਸੇ ਤਾਂ ਅੱਜ ਧੁੱਪ ਨਿਕਲੀ ਆ ਤੇ ਹੱਲੇ ਵੀ ਬਰਫ਼ ਸਨੋ ਖੁਰੀ ਨਹੀਂ ਹੈਗੀ, ਇਸ ਕਰਕੇ ਬਹੁਤ ਠੰਡ ਆ। ਤੇ ਹੁਣ ਆਪਾਂ ਜਾ ਰਹੇ ਹਾਂ ਚਲਦੇਰਾ ਨੂੰ, ਉੱਥੋਂ ਸਮਾਨ ਲੈਂਦੇ ਆ ਜਾ ਕੇ।
Hi.
ਲਓ ਜੀ, ਆ ਗਏ ਕੌਰਵੀ ਵਿੱਚ, ਇੱਥੋਂ ਸਮਾਨ ਲੈਂਦੇ ਹੁਣ। ਤੇ ਇੱਧਰ ਵੀਰ ਨੂੰ ਮਿਲੋ ਇਹ ਚਾਹ ਕਰਦੇ।
Ciao.
ਤੂੰ ਕਿੱਦਾਂ? ਸਤਿ ਸ੍ਰੀ ਅਕਾਲ ਸਾਰੇ।
Sat Sri Akal.
ਕਿੱਦਾਂ, ਠੀਕ? ਤੂੰ ਕਿ ਠੀਕ ਆ?
Sì. I go. Let's one two
ਕਹਿੰਦਾ ਮੈਂ ਆਈ ਗੁਰਵੀਰ।
Sure.
ਹੈਂ?
You Bubble, I go.
ਕਹਿੰਦਾ ਤੂੰ ਬਾਬੂ ਆ, ਮੈਂ ਗੁਰਵੀਰ।
Bah. See. Why?
ਨਹੀਂ, ਦੂਜੀਆਂ ਹੋ ਜਾਣੀ।
Hi.
ਹਾਂ।
Ciao.
Ciao. ਵੀਰੇ ਕਿੱਦਾਂ?
ਵੀਰ ਹਾਲ ਤਾਂ ਉਹ ਕਰਦਾ।
ਵੀਰੇ ਠੀਕ ਹੈ? ਤੈਨੂੰ ਕੀ ਜ਼ਿਆਦਾ ਪਸੰਦ ਹੈ, ਇਟਲੀ ਔਰ ਸਾਰਦੀਨੀਆ? Italia o Sicilia?
Sicilia.
ਵੀ ਇੰਡੀਆ ਔਰ Italia?
India. Where Mama?
ਮਾਮਾ ਆਵਾਜ਼ ਗਈ।
ਅਬੀ ਯਾਰ ਕਾ ਦੇ ਬੱਚੇ ਸਾਚੀ ਚਾਰੀ ਉਹ ਵਿੱਚੋਂ ਜੂਸ ਕੱਢ ਲਿਓ। ਲੈ ਵੀਰ ਬੈਠ ਲਈ।
ਇਹਦੇ ਹੱਥ ਨਾ ਗੰਦੇ ਹੋ ਜਾਣ।
Here, Papo.
ਦੇਖਿਓ ਹੁਣ।
ਹਾਂ ਬਸ
ਬਸ।
ਕੀ ਇਹ ਫਸਲ ਲੱਤੀ ਦਿੰਨੀ ਹਨੇ ਫਸਲ ਲੱਤੀ ਲੈ ਲਾ ਪੁੱਤ, ਤੇਰੇ ਮਾਂ ਨੀ ਗੰਦੇ ਹੋ ਜਾਣੇ।
ਆ ਸਾਰੇ ਖਾ ਲਾ ਲੈ।
ਅੱਛਾ, ਹੋਈ ਨਹੀਂ ਨਾ ਮੈਲਟ ਵੀ ਦੇ ਮਾਨੀ ਤਾਂ ਨਹੀਂ ਲਿਪੜੇ ਗੋਪੀ।
ਇਹ ਸਹੀ ਆ। ਵੀਰ ਕਹਿੰਦਾ ਮੂਹਰੇ ਬਹਿਣਾ, ਇਹ ਦੇਖ ਲੈ ਗਿੱਜ ਗਿਆ। ਉਹ ਸ਼ਾਨੇ ਨੂੰ ਕਹਿੰਦਾ ਤੂੰ ਪਿੱਛੇ ਬੈਠ, ਮੈਂ ਹੀ ਬੈਠਾ ਮੂਹਰੇ। ਸ਼ਾਨੀ ਵੀਰੇ
Hi, see.
ਖੋਲਦਾ ਨਹੀਂ ਉੱਤੇ ਹੁਣ।
ਲਿਆ, ਖੋਲਦਾ ਨੀ?
Go.
ਖੋਲ ਦੇ ਲੈ।
Per.
ਹੈਂ,
Hey.
Thank you ਕਹਿੰਦਾ, thank you. ਇੱਥੇ ਵੀ ਚਸੇਰਾ ਵੀ ਬਰਫ਼ ਕਾਫੀ ਹਾਲੇ। ਅੱਗੇ ਨੂੰ ਚੱਲਦੇ ਹੁਣ। ਲਓ ਜੀ, ਚਰੇਜੀਆਂ ਦੇ ਆ ਗਏ ਹੁਣ।
ਵਧੀਆ ਦੇਖੀ।
ਪਿਆਸ। ਲਓ ਵੀ ਚਰੇਜੀਆਂ ਦੇ ਸਾਰਾ ਸਮਾਨ ਪਿਆ A to Z ਤੱਕ। ਵੀਰੇ ਤੂੰ ਕੀ ਲਿਆ ਓਏ? ਇੱਧਰ ਦਿਖਾ ਦੇ।
ਦਿਖਾ ਦਾਂ। ਚੱਲਦੀ ਹੈ।
ਚੱਲਦੀ ਥੋੜੀ।
ਸੱਤ ਯਾਰ।
ਚਲੋ ਆ ਚੱਲੀਏ ਉੱਧਰ। ਆ ਜਾ ਸਾਡੀ। ਲਓ ਜੀ, ਇੱਥੋਂ ਆਪਾਂ ਲਿਆ ਦੁੱਧ ਤੇ ਇਹ ਹੈਗੀ ਬਾਰ ਟੀਟਸ, ਇੱਥੋਂ ਵੀ ਸਮਾਨ ਵਧੀਆ ਮਿਲ ਜਾਂਦਾ।
ਲਓ ਬਈ, ਸ਼ੇਰਾਂ ਤਸਵੀਰਾਂ ਦਾ ਮਾਹੌਲ ਚਾਲ, ਠੰਡ ਬੜੀ ਆ। ਲਓ ਜੀ, ਹੁਣ ਆ ਗਏ ਆਪਾਂ ਗੱਡੀ ਦੇ ਵਿੱਚ, ਚੱਲੀਏ ਘਰ ਨੂੰ, ਠੰਡ ਬਹੁਤ ਹੈ ਬਾਹਰ। ਤੇ ਅੱਜ ਦੇ ਬਲੌਗ ਦਾ ਇੱਥੇ ਐਂਡ ਕਰਦੇ ਆ। ਤੇ ਇੱਧਰ ਛਾਨੇ ਵੀਰੇ ਚਾਓ ਕਰਦੇ।
Hi. Ciao. Ciao.
ਤੂੰ ਕਿ ਤੂੰ ਕਿ ਕੱਲ ਦੇ ਬਲੌਗ ਚ ਮਿਲਦੇ ਆ।
Go.
ਤੂੰ ਕਿ ਸਬਸਕ੍ਰਾਈਬ ਇੱਧਰ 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 ਕਰਕੇ।
Subscribe.
<laughs> ਓਕੇ ਜੀ, ਮਿਲਦੇ ਕੱਲ ਦੇ ਬਲੌਗ ਵਿੱਚ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਹ ਛਾਨੀ ਚਾਓ ਕਰਦੇ।
Ciao.